ਬਹੁਤ ਪੁਰਾਣੀ ਗੱਲ ਐ ਦਾਸ ઋષਿਕੇਸ਼ ਦੇ ਅਸਥਾਨ ਗੁਰਦੁਆਰੇ ਦੇ ਵਿੱਚ ਪ੍ਰਾਚੀਨ ਗੁਰਦੁਆਰੇ ਚ ਕਥਾ ਕਰ ਰਿਆ ਸੀ ਲੜੀਵਾਰ ਕਥਾ ਦੇ ਵਿੱਚ ਇਹ ਸ਼ਬਦ ਸੀ ਬਾਲੀ ਰੋਵੇ ਨਾਏ ਭਤਾਰ ਨਾਨਕ ਦੁਖੀਆ ਸਭ ਸੰਸਾਰ ਸਰੋਤਿਆਂ ਦੇ ਵਿੱਚ ਇਕ ਬੜਾ ਦਾਰਸ਼ਨਿਕ ਚਿੰਤਕ ਲਿਖਾਰੀ ਔਰ ਭਗਵਾ ਵੇਸ਼ ਧਾਰਨ ਕੀਤੇ ਇੱਕ ਸਾਧੂ ਬੈਠਾ ਸੀ ਕਥਾ ਦੀ ਸਮਾਪਤੀ ਤਵਾਦ ਕਹਿਣ ਲਗਾ ਜਾਪਦਾ ਹੈ ਗੁਰਨਾਨਕ ਨੇ ਦੁੱਖ ਹੀ ਦੁੱਖ ਵੇਖਿਆ ਹੈ। ਨਾਨਕ ਦੁਖੀ ਆ ਸਭ ਸੰਸਾਰ ਨਹੀਂ ਸੰਸਾਰ ਦੇ ਸੁਖ ਵੀ ਹੈ। ਸੰਸਾਰ ਦੇ ਖੇੜੇ ਵੀ ਨੇ। ਸੰਸਾਰ ਦੇ ਵਿੱਚ ਖੁਸ਼ੀਆਂ ਵੀ ਨੇ ਸੰਸਾਰ ਦੇ ਵਿੱਚ ਆਨੰਦ ਵੀ ਹੈ ਇਹ ਅਤ ਕਥਨੀ ਹੈ ਇਹ ਗੁਨਾਹਿਕ ਨੇ ਗੱਲ ਵਧਾ ਕੇ ਕਹਿ ਦਿੱਤੀ ਹੈ ਔਰ ਇਸ ਨੂੰ ਸਾਹਿਤਿਕ ਦੁਨੀਆ ਦੇ ਵਿੱਚ ਕਾਵੇ ਕਲਾ ਦੇ ਵਿੱਚ ਸ਼ਾਇਰਾਨਾ ਜੋ ਹੈ ਆਲਮਾਨਾ ਅੰਦਾਜ਼ ਦੇ ਵਿੱਚ ਇਸ ਨੂੰ ਕਹਿੰਦੇ ਨੇ ਅਤੀ ਉਪਮਾ ਅਲੰਕਾਰ ਗੱਲ ਨੂੰ ਵਧਾ ਕੇ ਬਿਆਨ ਕਰਨਾ ਇਹ ਵੀ ਇੱਕ ਅਲੰਕਾਰ ਹੈ ਇਹ ਵੀ ਇੱਕ ਗਹਿਣਾ ਹੈ ਜਿਵੇਂ ਕਿਸੇ ਦੇ ਖੂਬਸੂਰਤ ਚਿਹਰੇ ਨੂੰ ਦੇਖ ਕੇ ਕਹਿ ਦੇਣਾ ਹੈ ਤੇ ਚੰਨ ਵਰਗਾ ਹੈ అతి ਉਪਮਾ ਅਲੰਕਾਰ ਜਿਵਾ ਕਈ ਚੰਨ ਵਰਗਾ ਹੈ ਤੋਂ ਘਰ ਦੇ ਵਿੱਚ ਬੱਤੀ ਨਾ ਜਗਾਈਏ ਦੇ ਮੁਖੜੇ ਤੋਂ ਹੀ ਚਾਨਣਾ ਬਣਿਆ ਰਿਹਾ ਹੈ ਇਹ ਦੰਦ ਤੇ ਮੋਤੀਆਂ ਵਰਗੇ ਨੇ అతి ਉਪਮਾ ਅਲੰਕਾਰ ਇਹ ਸਾਹਿਤਿਕ ਦੁਨੀਆ ਦੇ ਆਧ ਕਾਲ ਤੋਂ ਸ਼ਾਇਰ ਲੋਗ ਕਵੀ ਲੋਗ ਅਤੀ ਉਪਮਾ ਅਲੰਕਾਰ ਦੀ ਵਰਤੋਂ ਕਰਦੇ ਰਹੇ ਨੇ ਮੈਨੂੰ ਕਹਿਣ ਲੱਗੇ ਗੁਰਨਾਣਿਕ ਦੇਵ ਜੀ ਮਹਾਰਾਜ ਸੰਤ ਨੇ ਅਵਤਾਰ ਨੇ ਪਰ ਸ਼ਾਇਰ ਵੀ ਤੇ ਨੇ ਨਾ ਕਵੀ ਨੇ ਤਾਂ ਕਵੀ ਅਲੰਕਾਰ ਦੀ ਵਰਤੋਂ ਕਰਦੇ ਨੇ ਗੁਰਨਾਣਿਕ ਨੇ ਵਰਤੋਂ ਕੀਤੀ ਅਤੀ ਉਪਮਾ ਅਲੰਕਾਰ ਹੈ ਸਾਰਾ ਜਗਤ ਦੁਖੀ ਨਹੀਂ ਹੈ ਸਾਰਾ ਸੰਸਾਰ ਦੁਖੀ ਨਹੀਂ ਹੈ ਠੀਕ ਹੈ ਬਹੁ ਗਿਣਤੀ ਦੁਖੀ ਹੋ ਸਕਦੀ ਹੈ ਔਰ ਇਹ ਕਹਿ ਦੇਣਾ ਨਾਨਕ ਦੁਖੀਆ ਸਭ ਸੰਸਾਰ ਇਹ ਅਤੀ ਉਪਮਾ ਅਲੰਕਾਰ ਹੈ ਮੈਂ ਕਹ ਨਹੀਂ ਇਹ ਸਤਿ ਬਚਨ ਹੈ ਇਹ ਅੰਮ੍ਰਿਤਮਈ ਬਚਨ ਹੈ ਔਰ ਇਹ ਅਤੀ ਉਪਮਾ ਅਲੰਕਾਰ ਨਹੀਂ ਹੈ ਮੈਨੂੰ ਕਹਿ ਲਗਾ ਮਸਕੀਨ ਜੀ ਜੇ ਮੈਂ ਤੁਹਾਨੂੰ ਸੁਖ ਦਾ ਸਰੂਪ ਦਿਖਾ ਦੇਆ ਆ ਆਨੰਦ ਦੀ ਤਸਵੀਰ ਦਿਖਾ ਦੇਆ ਆ खेड़े थे खुशियां मूर्ति दिखा दया फिर ते तुसी कबूल करोगे कि अति उपमा अलंकार है गुरु नानक ने गल वधा के आखी है मैं कह मित्रा इतने तक नौबत नहीं आएगी सिर्फ मैं श्रद्धा करके नहीं कह रहा बल्कि मेरा पूर्ण भरोसा है गुरु नानक दे कंठ तो जो वाक निकलने ने दे बोल ने अमृतमयी बोल ने अति उपमा अलंकार नहीं ने ਕਹਿੰ ਲਗੇ ਕੱਲ ਮੈਂ ਤੁਹਾਨੂੰ ਫਿਰ ਸੁਖ ਦਾ ਸਰੂਪ ਦਿਖਾਵਾਂਗਾ ਚਲਾ ਗਿਆ ਉਹ ਦਿਨ ਤੇ ਉਹ ਰਾਤ ਵੀ ਮੇਰੀ ਬੜੀ ਬੇਚੈਨੀ ਨਾਲ ਲੰਗੀ ਮੈਂ ਕਿਹਾ ਪਤਾ ਨਹੀਂ ਕੀ ਦਿਖਾਵੇਗਾ ਕੀ ਲੈ ਆਵੇਗਾ ਉਹ ਕੀ ਹੋਵੇਗੀ ਚੀਜ਼ ਦਿਨ ਭਰ ਮੈਂ ਸੋਚਾਂ ਚ ਰਿਹਾ ਜੇ ਮੇਰੇ ਕੋਲ ਨਾ ਜਵਾਬ ਬਣਿਆ ਫਿਰ ਔਰ ਰਾਤ ਨੂੰ ਤੇ ਅੰਦਰੋਂ ਅਰਦਾਸ ਵੀ ਨਿਕਲੀ ਹੈ ਪਾਦਸ਼ਾ ਤੂੰ ਲੱਜਾ ਰੱਖੀ ਆਪਣੀ ਬਿਰਦ ਬਾਣੇ ਦੀ ਬੋਲ ਤੇਰੇ ਨੇ ਬਚਨ ਤੇਰੇ ਨੇ ਔਰ ਤੇਰੇ ਬੋਲਾਂ ਤੇ ਮੈਂ ਇਹ ਦਾਵਾ ਕੀਤਾ ਯਤ ਕਥਨੀ ਨਹੀਂ ਹੈ ਇਹ ਅਤੀ ਉਪਮਾ ਅਲੰਕਾਰ ਨਹੀਂ ਹੈ ਇਹ ਸਤ ਬਚਨ ਨੇ ਇਹ ਅੰਮ੍ਰਿਤਮਈ ਬਚਨ ਨੇ ਦੂਸਰੇ ਦਿਨ ਇਹ ਗੁਰਦੁਆਰੇ ਆਇਆ ਔਰ ਉਸ ਮਹਾਪੁਰਸ਼ ਦੇ ਹੱਥ ਦੇ ਵਿੱਚ ਗੁਲਾਬ ਦੇ ਫੁੱਲਾਂ ਦਾ ਖਿੜਿਆ ਹੋਇਆ ਗੁਲਦਸਤਾ ਸੀ। ਭੇਟ ਨਹੀਂ ਕੀਤਾ ਇਸਨੇ। ਮੱਥਾ ਟੇਕ ਕੇ ਇੱਕ ਪਾਸੇ ਬੈਠ ਗਿਆ ਤੇ ਗੁਲਦਸਤਾ ਕੋਲ। ਕਥਾ ਦੀ ਸਮਾਪਤੀ ਤੋਂ ਬਾਅਦ ਮੈਨੂੰ ਕਹਿਣ ਲੱਗਾ ਮਸਕੀਨ ਜੀ ਇੱਕ ਗੁਲਦਸਤਾ ਤੁਹਾਨੂੰ ਦਿਖਾਈ ਦੇਂਦਾ ਮੈਂ ਕਿ ਦਿਖਾਈ ਦੇਂਦਾ। ਗੁਰੂ ਦੀ ਮਿਹਰ ਹੈ ਅੱਖਾਂ 'ਚ ਹੈ ਜੋਤ। ਕਿੰਨੇ ਕਿ ਜੇ ਤੁਹਾਨੂੰ ਇਹ ਫੁੱਲ ਦਿਖਾਈ ਦੇਂਦੇ ਨੇ ਤਾਂ ਫਿਰ ਤੇ ਇਹ ਵੀ ਦਿਖਾਈ ਦੇਂਦਾ ਹੋਵੇਗਾ ਕਿ ਪੱਤੀ ਪੱਤੀ ਮੁਸਕਰਾ ਰਹੀ ਹੈ ਪੱਤੀ ਪੱਤੀ ਹੱਸ ਰਹੀ ਹੈ ਪੱਤੀ ਪੱਤੀ ਦੇਚ ਖੇੜਾ ਹੈ ਇੱਕ ਇੱਕ ਪੱਤੀ ਦੇਚ ਮਹਿਕ ਹੈ ਫਿਰ ਤੇ ਇਹ ਵੀ ਦਿਖਾਈ ਦੇਂਦਾ ਹੋਵੇਗਾ ਮੈਂ ਕਿਹਾ ਹਾਂ ਵਾਕਈ ਪੱਤੀ ਪੱਤੀ ਮੁਸਕਰਾ ਰਹੀ ਹੈ ਪੱਤੀ ਪੱਤੀ ਦੇਚ ਖੇੜਾ ਹੈ ਪੱਤੀ ਪੱਤੀ ਵਿੱਚ ਮਹਿਕ ਹੈ ਤਾਂ ਮੈਨੂੰ ਕਹਿ ਲੱਗਾ ਇਤਨਾ ਖੇੜਾ ਇਤਨੀ ਮਹਿਕ ਇਤਨਾ ਸੁਵਪਣ ਕਿ ਇਹ ਕਹਿਣਾ ਚੰਗਾ ਲੱਗਦਾ ਹੈ ਨਾਨ ਇੱਕ ਦੁਖੀਆ ਸਭ ਸੰਸਾਰ ਐਸੇ ਖੇੜੇ ਦੇ ਹੁੰਦੇ ਆ ਇਤਨੇ ਸੁਵਪਣ ਦੇ ਹੁੰਦੇ ਆ ਇਤਨੀ ਮਹਿਕ ਦੇ ਹੁੰਦੇ ਆ ਤੇ ਫਿਰ ਮਨੁ ਕਾ ਕੇ ਨਾਨ ਇੱਕ ਦੁਖੀਆ ਸਭ ਸੰਸਾਰ ਕਮ ਸੇ ਕਮ ਇਹ ਬਚਨ ਇਨਾ ਫੁੱਲਾਂ ਤੇ ਤੇ ਪੂਰਾ ਨਹੀਂ ਉਤਰਦਾ ਮੈਨੂੰ ਕਹਿਣ ਲੱਗਿਆ ਗੁਰਨਾਨਕ ਦੇ ਇਹ ਬੋਲੇ ਨਾ ਫੁੱਲਾਂ ਤੇ ਪੂਰੇ ਨਹੀਂ ਉਤਰਦੇ ਇਹ ਖਿੜੇ ਹੋਏ ਨੇ ਇਹ ਨਹੀਂ ਰੋ ਰਹੇ ਇਹ ਮਹਿਕ ਲੁਟਾ ਰਹੇ ਨੇ ਇਹ ਸੁਪਨ ਦੀ ਤਸਵੀਰ ਨੇ ਕਿ ਆ ਇਹਨਾਂ ਨੂੰ ਵੇਖ ਕੇ ਜ਼ਬਾਨ ਚੋਂ ਬੋਲ ਨਿਕਲ ਸਕਦੇ ਨੇ ਨਾਨਕ ਦੁਖੀਆ ਸਭ ਸੰਸਾਰ ਮੈਂ ਕਹ ਮਿਤਰਾ ਕੱਲ ਤੁਸੀਂ ਇਹ ਦਾਵਾ ਕੀਤਾ ਸੀ ਕਿ ਮੈਂ ਸੁਖ ਦਾ ਸਰੂਪ ਦਿਖਾਵਾਂਗਾ ਖਿਹੜੇ ਤੇ ਮੁਸਕਰਾਹਟ ਦੀ ਤਸਵੀਰ ਪੇਸ਼ ਕਰਾਂਗਾ ਵਾਕਈ ਕੀਤੀ ਹੈ ਇਹ ਫੁੱਲ ਖਿੜੇ ਹੋਏ ਨੇ ਮੁਸਕਰਾ ਰਹੇ ਨੇ ਸੋਹਣੇ ਨੇ ਮਹਿਕ ਹੈ ਮੈਂ ਮੰਨਦਾ ਮੈਂ ਤਸਵੀਰ تسلیم ਕਰਦਾ ਇਹ ਸੁਖ ਦੀ ਮੂਰਤੀ ਨੇ ਇਹ ਖੇੜੇ ਦੀ ਤਸਵੀਰ ਹੈ ਇਹ ਹਾਸੇ ਦਾ ਮੂਜਸਮਾ ਹੈ ਲੇਕਿਨ ਕੱਲ ਤੁਸੀਂ ਵਾਅਦਾ ਕੀਤਾ ਸੀ ਅੱਜ ਦਿਖਾਇਆ ਖੁਸ਼ੀ ਦਾ ਰੂਪ 24 ਘੰਟੇ ਹੋ ਗਏ ਬਸ 12 ਘੰਟਿਆਂ ਵਾਸਤੇ ਇਨ੍ਹਾਂ ਹੀ ਫੁੱਲਾਂ ਨੂੰ ਬਸ ਸਤਿਗੁਰ ਦੀ ਹਜ਼ੂਰੀ 'ਚ ਇੱਥੇ ਹੀ ਰੱਖ ਜਾਓ ਬਾਕੀ ਗੱਲ ਸ਼ਾਮੇ ਹੀ ਕਰਾਂਗੇ ਇਨ੍ਹਾਂ ਫੁੱਲਾਂ ਦੇ ਸਬੰਧ 'ਚ ਬਾਕੀ ਵਿਚਾਰ ਸ਼ਾਮ ਨੂੰ ਕਰਾਂਗੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਉਹਦੀਆਂ ਅੱਖਾਂ ਭਰਾਈਆਂ ਕਿੰਨੇ ਕਾ ਸ਼ਾਮ ਨੂੰ ਤੇ ਮੁਰਝਾ ਜਾਣਗੇ ਕੁਮਲਾ ਜਾਣਗੇ ਤਾਂ ਮੈਂ ਕਹ ਮੁਰਝਾਣਾ ਕੋਈ ਆਸਮਾਨ ਤੋਂ ਟਪਕੇਗਾ ਇਸੇ ਖੇੜੇ ਦੇ ਚੋਂ ਹੀ ਮੁਰਝਾਣਾ ਪੈਦਾ ਹੋਵੇਗਾ ਇਸੇ ਹਾਸੇ ਦੇ ਚੋਂ ਹੀ ਰੋਣਾ ਜਨਮ ਲਵੇਗਾ ਇਸੇ ਸੁਪਣ ਦੇ ਵਿੱਚੋਂ ਹੀ ਕ੍ਰੂਪਤਾ ਪੈਦਾ ਹੋਵੇਗੀ ਫੁੱਲ ਖਿਲਨਦਾ ਹੈ ਮੁਰਝਾਣੇ ਦਾ ਤਖੈਲ ਲੈਕਰ ਜਿਸੇ ਹਸਤਾ ਹੋ ਆਪੋਗੇ ਉਹ ਪਰੇਸ਼ਾਨ ਹੋਗਾ